ਸ਼੍ਰੋਮਣੀ ਅਕਾਲੀ ਦਲ ਕਾਂਗਰਸ ਪਾਰਟੀ ਦਾ ਚੈਲੰਜ ਕਬੂਲਦੀ ਹੈ। ਅਸੀਂ ਲੀਗਲ ਬੈਟਲ ਵੀ ਲੜਾਂਗੇ ਤੇ ਪੰਜਾਬ ਦੀ ਜਨਤਾ ਜਾ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖਾਂਗੇ। ਇੱਕ ਮਿੰਟ ਨਹੀਂ ਚੀਫ ਮਿਨਿਸਟਰ ਨੇ ਲਾਇਆ ਕਿ ਦੋਸ਼ੀਆਂ ਨੂੰ ਫੜਨ ਵਾਸਤੇ ਡੀਜੀਪੀ ਨੂੰ। ਉਹਨਾਂ ਨੇ ਪਿਛਲੇ ਹਫਤਾ ਵੀ 10 ਦਿਨ ਕੱਲਾ ਮਜੀਠੀਆ ਨੂੰ ਅੰਦਰ ਕਰਨਾ, ਇਹਨਾਂ ਅੰਦਰ ਕਰਨਾ। ਇਸ ਕਰਕੇ ਨਾ ਅਸੀਂ ਡਰੀਏ, ਨਾ ਅਸੀਂ ਪਰਵਾਹ ਕਰੀਏ। ਅਸੀਂ ਤੁਹਾਡਾ ਚੈਲੰਜ ਐਕਸੈਪਟ ਕਰ ਲਿਆ। ਹੁਣ ਆਓ ਮੈਦਾਨੇ ਜੰਗ 'ਚ, ਦੇਖਾਂਗੇ ਤੁਹਾਨੂੰ ਪੰਜਾਬ ਦੀ ਕਚਹਿਰੀ ਵਿੱਚ। ਜਿਹੋ ਜਿਹੀ ਕਰਤੂਤਾਂ ਇਹਨਾਂ ਦੀਆਂ, ਜ਼ਮਾਨਤਾਂ ਜ਼ਬਤ ਹੋਣਗੀਆਂ। ਤੇ ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਝੂਠੇ ਕੇਸ ਬਣਾਉਣੇ ਗੁਨਾਹ ਹੈ। ਸਾਡੀ ਇਹਨਾਂ ਦੀ ਸਰਕਾਰ ਦੇ ਦੌਰਾਨ ਬਹੁਤ ਸਾਡੇ ਵਰਕਰਾਂ ਤੇ ਝੂਠੇ ਕੇਸ ਬਣਾਏ ਗਏ ਹੈ, ਬਜ਼ੁਰਗ ਮਾਈਆਂ ਤੇ। ਅਸੀਂ ਵੀ ਅੱਜ ਕਹਿ ਸਕਦੇ ਸੀ, ਜਿਵੇਂ ਕਾਂਗਰਸ ਪਾਰਟੀ ਨੇ ਸਿਆਸਤ ਕੀਤੀ, ਅਸੀਂ ਵੀ ਕਹਿ ਸਕਦੇ ਸੀ ਕਿ ਡਿਪਟੀ ਸੀਐਮ ਜਾਂ ਸੀਐਮ ਜਾਂ ਇਹਨੂੰ ਅੰਦਰ ਕੀਤਾ ਜਾਏ ਜਾਂ ਕੁਝ ਕੀਤਾ, ਪਰ ਅਸੀਂ ਗੁਰੂ ਸਾਹਿਬਾਨ ਦੇ ਮਸਲੇ 'ਚ, ਗੁਰੂ ਘਰ ਦੇ ਮਸਲੇ 'ਚ ਕਿਤੇ ਸਿਆਸਤ ਨਾ ਕਰਨੀ ਜਾਂ ਨਾ ਕਰਨੀ ਚਾਹੀਦੀ ਹੈ।
2022 ਦੀਆਂ ਚੋਣਾਂ ਤੋਂ ਪਹਿਲਾਂ ਸਿਆਸਤ ਲਗਾਤਾਰ ਭਖਦੀ ਜਾ ਰਹੀ ਹੈ। ਦਰਅਸਲ ਅਕਾਲੀ ਦਲ ਦੇ ਸੀਨੀਅਰ ਨੇਤਾ Bikram Singh Majithia ਦੇ ਖਿਲਾਫ ਡਰੱਗਜ਼ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ। ਮਜੀਠੀਆ ਦੇ ਖਿਲਾਫ ਮੋਹਾਲੀ ਦੇ ਵਿੱਚ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਪੁਲਿਸ ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਵੱਖ-ਵੱਖ ਸਿਆਸੀ ਆਗੂਆਂ ਦੀਆਂ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ Badal ਨੇ ਸਾਬਕਾ ਮੰਤਰੀ Bikram Singh Majithia ਖਿਲਾਫ FIR ਦਰਜ ਕਰਨ ਦੇ ਮਾਮਲੇ ਸੰਬੰਧੀ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਬੋਲਦਿਆਂ ਕਿਹਾ ਕਿ ਅਸੀਂ ਕਾਂਗਰਸ ਦਾ ਚੈਲੰਜ ਕਬੂਲ ਕਰਦੇ ਹਾਂ। ਉਹਨਾਂ ਕਿਹਾ ਕਿ ਮਜੀਠੀਆ ਦੇ ਖਿਲਾਫ ਝੂਠਾ ਕੇਸ ਦਰਜ ਕੀਤਾ ਗਿਆ ਹੈ ਅਤੇ ਅਸੀਂ ਇਸ ਖਿਲਾਫ ਲੀਗਲ ਲੜਾਈ ਲੜਾਂਗੇ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੀ ਜਨਤਾ ਅੱਗੇ ਸੱਚ ਲਿਆਵਾਂਗੇ। Sukhbir Badal ਨੇ ਕਿਹਾ ਕਿ ਕਾਂਗਰਸ ਨੇ ਨਸ਼ਾ ਅਤੇ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਹਮੇਸ਼ਾ ਸਿਆਸਤ ਕੀਤੀ ਹੈ। ਹੋਰ ਕੀ ਕਹਿਣਾ ਹੈ ਪਾਰਟੀ ਪ੍ਰਧਾਨ ਸੁਖਬੀਰ ਸਿੰਘ Badal ਦਾ, ਆਓ ਜਾਣਦੇ ਹਾਂ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਦਰ ਆ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਐਜਾ ਹਾਦਸਾ ਹੋਇਆ ਜਿਹੜੇ ਸਿੱਖ ਪੰਥ ਨੂੰ ਜਿਹਦਾ ਬਹੁਤ ਜ਼ਿਆਦਾ ਦੁੱਖ ਹੈ। ਮੈਨੂੰ ਲੱਗਦਾ ਨਹੀਂ ਕਿਸੇ ਜ਼ਿੰਦਗੀ ਵਿੱਚ ਕਿ ਦਰਬਾਰ ਸਾਹਿਬ ਦੇ ਅੰਦਰ ਇਹ ਜਿਹਾ ਕਿਸੇ ਦੀ ਹਿੰਮਤ ਹੋਈ ਇਹ ਜਿਹਾ ਦੁਸ਼ਟ ਕੰਮ ਕਰਨ ਦੀ। ਕੱਲੀ ਇੰਦਰਾ ਗਾਂਧੀ ਦੇ ਹੁਕਮ ਤੇ ਉਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ।
ਪਰ ਬੜਾ ਅਫਸੋਸ ਮੈਨੂੰ ਇੱਕ ਗੱਲ ਦਾ ਲੱਗਦਾ ਹੈ ਕਿ ਇਸ ਹਾਦਸੇ ਤੋਂ 4 ਦਿਨ ਪਹਿਲੇ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਗੁਟਕਾ ਸਾਹਿਬ ਨੂੰ ਫੜ ਕੇ ਉੱਤੇ ਸਿੱਟੇ ਗਏ ਸੀ ਤੇ ਐਸਜੀਪੀਸੀ ਦੇ ਮੈਨੇਜਮੈਂਟ ਨੇ ਪੰਜਾਬ ਪੁਲਿਸ ਨੂੰ ਉਹ ਬੰਦਾ ਫੜਾ ਦਿੱਤਾ ਸੀ। ਪੰਜਾਬ ਪੁਲਿਸ ਨੇ ਕੁਛ ਨਹੀਂ ਕੀਤਾ ਤੇ 4 ਦਿਨ ਬਾਅਦ ਆਹ ਹਾਦਸਾ ਹੋ ਗਿਆ। ਇਹਦਾ ਵੱਡਾ ਕਾਰਨ ਮੈਂ ਕਹਿ ਸਕਦਾ ਕਿ ਜਿਹੜੀ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਖਾਸ ਕਰਕੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੋਸ਼ੀਆਂ ਨੂੰ ਫੜਨ ਦੇ ਬਜਾਏ ਸਿਆਸਤ ਕੀਤੀ ਹੈ। ਅਸੀਂ ਵੀ ਅੱਜ ਕਹਿ ਸਕਦੇ ਸੀ, ਜਿਵੇਂ ਕਾਂਗਰਸ ਪਾਰਟੀ ਨੇ ਸਿਆਸਤ ਕੀਤੀ, ਅਸੀਂ ਵੀ ਕਹਿ ਸਕਦੇ ਸੀ ਕਿ ਡਿਪਟੀ ਸੀਐਮ ਜਾਂ ਸੀਐਮ ਜਾਂ ਇਹਨੂੰ ਅੰਦਰ ਕੀਤਾ ਜਾਏ ਜਾਂ ਕੁਝ ਕੀਤਾ, ਪਰ ਅਸੀਂ ਗੁਰੂ ਸਾਹਿਬਾਨ ਦੇ ਮਸਲੇ 'ਚ, ਗੁਰੂ ਘਰ ਦੇ ਮਸਲੇ 'ਚ ਕਿਤੇ ਸਿਆਸਤ ਨਾ ਕਰਨੀ ਆ ਨਾ ਕਰਨੀ ਚਾਹੀਦੀ ਹੈ। ਮੈਨੂੰ ਬੜਾ ਦੁੱਖ ਹੈ, ਅਸੀਂ ਸਾਰੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਆਪਣੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ, ਅਸੀਂ ਸਾਰੀ ਸਿੱਖ ਸੰਗਤ ਤੋਂ ਤੇ ਪ੍ਰਮਾਤਮਾ ਤੋਂ ਉਹਦੀ ਮਾਫੀ ਵੀ ਮੰਗੀ। ਸਾਡੀ ਉਦੋਂ ਕੋਸ਼ਿਸ਼ ਸੀ ਕਿ ਦੋਸ਼ੀਆਂ ਨੂੰ ਫੜਨ ਦੀ, ਪਰ ਉਦੋਂ ਹੀ ਕਾਂਗਰਸ ਪਾਰਟੀ ਨੇ ਤੇ ਕਈ ਜਥੇਬੰਦੀਆਂ ਨੇ ਉਦੋਂ ਪੂਰਾ ਪ੍ਰਚਾਰ ਕੀਤਾ, ਸੜਕਾਂ ਰੋਕੀਆਂ ਤੇ ਦਬਾਅ ਪਾਇਆ ਕਿ ਅਸੀਂ ਪੰਜਾਬ ਸਰਕਾਰ ਤੋਂ ਨਹੀਂ ਇਨਕੁਆਇਰੀ ਕਰਾਉਣੀ, ਇਨਵੈਸਟੀਗੇਸ਼ਨ ਕਰਾਉਣੀ। ਅਸੀਂ ਉਦੋਂ ਸਿੱਖ ਸੰਗਤ ਦੇ ਜਥੇਬੰਦੀਆਂ ਦੇ ਸਾਰੀ ਲੀਡਰਸ਼ਿਪ ਦੇ ਭਾਵਨਾ ਨੂੰ ਸਮਝਦੇ ਹੋਏ ਸੀਬੀਆਈ ਨੂੰ ਅਸੀਂ ਇਨਵੈਸਟੀਗੇਸ਼ਨ ਦੇ ਦਿੱਤੀ। ਨਹੀਂ, ਸਾਡਾ ਮਨ ਸੀ ਉਦੋਂ, ਅਸੀਂ ਸਾਰੀ ਪੁਲਿਸ ਫੋਰਸ ਨੂੰ ਉਦੋਂ ਹਦਾਇਤ ਕਰਤੀ ਸੀ, ਮੈਂ ਆਪ ਮੋਨੀਟਰ ਕਰ ਰਿਹਾ ਸੀ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਗਏ। ਪਰ ਉਦੋਂ ਸਾਡੀ ਸਰਕਾਰ ਕਿਉਂਕਿ ਸੀਬੀਆਈ ਕੋਲ ਚਲੀ ਗਈ, ਪੰਜਾਬ ਸਰਕਾਰ, ਦੇਸ਼ ਦਾ ਕਾਨੂੰਨ ਹੈ ਕਿ ਇੱਕ ਕੇਸ ਦੇ ਵਿੱਚ ਦੋ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤੇ ਉਦੋਂ ਪੰਜਾਬ ਸਰਕਾਰ ਦੇ ਹੱਥ ਬੰਨ੍ਹੇ ਗਏ ਤੇ ਸਾਨੂੰ ਇਨਵੈਸਟੀਗੇਸ਼ਨ ਰੋਕਣੀ ਪਈ। ਪਰ ਜਦੋਂ ਦੀ ਸਰਕਾਰ ਕਾਂਗਰਸ ਦੀ ਆਈ ਹੈ, ਇਹ ਸਰਕਾਰ ਨੇ ਦੋਸ਼ੀਆਂ ਨੂੰ ਫੜਨ ਦੇ ਬਜਾਏ ਇਹਨਾਂ ਨੇ ਸਿਆਸਤ ਕੀਤੀ। ਲਗਾਤਾਰ ਸਿਆਸਤ ਚੱਲਦੀ ਰਹੀ 5 ਸਾਲ। ਕੰਵਰ ਵਿਜੇ ਪ੍ਰਤਾਪ ਵਰਗੇ ਜਿਹੜੇ ਇਹਨਾਂ ਦੇ ਆਈਜੀ ਸੀ, ਉਹਨਾਂ ਨੇ ਦੋਸ਼ੀਆਂ ਮਗਰ ਤਾਂ ਗਏ ਹੀ ਨਹੀਂ। ਇੱਕੋ ਹੀ ਕੰਮ, ਸ਼੍ਰੋਮਣੀ ਅਕਾਲੀ ਦਲ, ਖਾਲਸਾ ਪੰਥ ਦੀ ਜਥੇਬੰਦੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਾਹੀਂ ਸਾਰਾ ਹੀ 4 ਸਾਲ, 4.5 ਸਾਲ ਉਸ ਕੰਮ ਤੇ ਲਾ ਦਿੱਤੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕੀਤੀ ਸੀ ਕਿ ਜਿਹੜਾ ਇਹਨਾਂ ਬੇਅਦਬੀ ਦੇ ਮਾਮਲੇ 'ਚ, ਗੁਰੂ ਸਾਹਿਬਾਨ ਦੇ ਮਾਮਲੇ 'ਚ ਕੋਈ ਸਿਆਸਤ ਕਰੂਗਾ, ਉਹਦਾ ਕੱਖ ਨਹੀਂ ਰਹਿਣਾ ਚਾਹੀਦਾ ਤੇ ਪ੍ਰਮਾਤਮਾ ਮਿਹਰ ਕਰੂਗਾ, ਜਿਨ੍ਹਾਂ ਨੇ ਕੀਤੀ ਸਿਆਸਤ ਉਹਨਾਂ ਦਾ ਕੱਖ ਨਾ ਰਹੇ। ਮੈਂ ਸਾਰੀ ਸੰਗਤ ਨੂੰ, ਸਾਰੀ ਲੀਡਰਸ਼ਿਪ, ਸਾਰੀ ਪਾਰਟੀਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਇਸ਼ੂ ਤੇ ਕਿਸੇ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਆਪਾਂ ਸਾਰੇ ਇਕੱਠੇ ਹੋ ਕੇ ਇਹ ਦੋਸ਼ੀਆਂ ਨੂੰ ਫੜੀਏ, ਕਿਉਂਕਿ ਆਹ ਇੱਕ ਪੈਟਰਨ ਬਣ ਗਿਆ। ਪਿਛਲੀ ਵਾਰ ਵੀ ਇਲੈਕਸ਼ਨ ਦੇ ਦੌਰਾਨ ਆਹ ਸਾਰੀਆਂ ਚੀਜ਼ਾਂ ਸ਼ੁਰੂ ਹੋਈਆਂ, ਹੁਣ ਫਿਰ ਤੋਂ ਸ਼ੁਰੂ ਹੋਈ। ਇੱਥੇ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਸੱਟ ਲਾਉਣ ਵਾਸਤੇ ਆਹ ਸਾਜ਼ਿਸ਼ਾਂ ਸ਼ੁਰੂ ਫਿਰ ਤੋਂ ਹੋ ਗਈਆਂ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਕਿ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਤੇ ਦਿੱਲੀ ਦੀ ਸਰਕਾਰ ਨੂੰ, ਤੁਹਾਡੇ ਕੋਲੇ ਹਰ ਕਿਸਮ ਦੀ ਏਜੰਸੀ ਹੈ, ਤੁਹਾਡੇ ਕੋਲੇ ਤਾਕਤ ਹੈ, ਤੁਹਾਡੇ ਕੋਲੇ ਸਿਸਟਮਸ ਹੈਗੇ ਪਤਾ ਕਰਾਉਣ ਵਾਸਤੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਦਾ ਪਤਾ ਲੱਗੇ, ਕਿਹਨੇ ਕਰਾਈ ਹੈ, ਕੌਣ ਪਿੱਛੇ ਹੈ, ਕਿੱਥੇ ਆ ਸਾਜ਼ਿਸ਼ਾਂ ਹੋਈਆਂ, ਕਿਉਂਕਿ ਅਗਰ ਦੋਸ਼ੀ ਨਾ ਫੜੇ ਗਏ ਤੇ ਆ ਬੇਅਦਬੀ ਹੋਰ ਹੋ ਗਈਆਂ ਤੇ ਦੇਸ਼ ਦਾ ਅਮਨ ਸ਼ਾਂਤੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਖਾਲਸਾ ਪੰਥ ਕਿਤੇ ਬਰਦਾਸ਼ਤ ਨਹੀਂ ਕਰ ਸਕਦਾ ਆਪਣੇ ਗੁਰੂ ਤੇ ਹਮਲਾ। ਖਾਲਸਾ, ਹਰ ਸਿੱਖ ਆਪਣੀ ਗੁਰੂ ਦੀ ਰੱਖਿਆ ਵਾਸਤੇ ਆਪਣੀ ਜਾਨ, ਆਪਣੇ ਪਰਿਵਾਰ ਦੀ ਜਾਨ ਵਾਰ ਸਕਦਾ ਹੈ ਤੇ ਵਾਰੇਗਾ, ਜੇ ਕਿਤੇ ਕੋਈ ਦੁਸ਼ਟ ਆਪਣੇ ਗੁਰੂ, ਸਾਡੇ ਗੁਰੂ ਤੇ ਹਮਲਾ ਕਰੇ। ਇਸ ਕਰਕੇ ਕਿਉਂਕਿ ਪੰਜਾਬ ਇੱਕ ਅਮਨ ਸ਼ਾਂਤੀ, ਅਮਨ ਪ੍ਰਸਤ ਸੂਬਾ ਹੈ ਤੇ ਮੈਂ ਸਾਰੇ, ਖਾਸ ਕਰਕੇ ਹੁਣ ਮੈਂ ਸਰਕਾਰਾਂ ਨੂੰ ਕਹਿਣਾ ਚਾਹਣਾ, ਹੁਣ ਜ਼ਿੰਮੇਵਾਰੀ ਤੁਹਾਡੀ ਹੈ। ਆਹ ਕਨਸਪੀਰੇਸੀ ਜਿਹੜੀ ਹੈਗੀ ਇਹਦੇ ਮਗਰ ਕਨਸਪੀਰੇਸੀ, ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਏ। ਤੇ ਮੈਨੂੰ ਬੜਾ ਦੁੱਖ ਹੈ ਕਿ ਜਿਹੜੀ ਕਮੇਟੀ ਬਣਾਈ ਹੈ ਆ ਜਿਹੜੀ ਦਰਬਾਰ ਪੰਜਾਬ ਪੁਲਿਸ ਨੇ, ਮੁੱਖ ਮੰਤਰੀ ਨੇ ਇੱਕ ਡਿਪਟੀ ਕਮਿਸ਼ਨਰ ਦੇ ਥੱਲੇ ਕਮੇਟੀ ਬਣਾਤੀ। ਇਹਦਾ ਲੈਵਲ ਇੰਨਾ ਛੋਟਾ ਹੈ ਕਿ ਇਹਦੇ ਨਾਲ ਜਾਂਚ ਕਿੱਥੇ ਹੋਊਗੀ? ਇਹਦਾ ਮਤਲਬ ਇੱਕੋ ਹੀ ਹੈ ਕਿ ਜਿਵੇਂ ਖਾਨਾ ਪੂਰਤੀ ਕਰਨੀ ਹੋਏ, ਘੱਟ ਤੋਂ ਘੱਟ ਇੱਕ ਰਿਟਾਇਰਡ ਜੱਜ ਜਾਂ ਸਿਟਿੰਗ ਜੱਜ ਦੀ ਥੱਲੇ ਮੋਨੀਟਰਡ ਇੱਕ ਸਪੈਸ਼ਲ ਟਾਸਕ ਫੋਰਸ ਕ੍ਰੀਏਟ ਕੀਤੀ ਜਾਏ, ਜਿਹਦੇ ਨਾਲ ਪੂਰੇ ਸੂਬੇ ਨੂੰ ਵਿਸ਼ਵਾਸ ਹੋਏ ਕਿ ਇਹਦੇ ਤੇ ਸਿਆਸਤ ਨਹੀਂ ਹੋਊਗੀ, ਇੱਕ ਇੰਡੀਪੈਂਡੈਂਟ ਏਜੰਸੀ ਹੋਊਗੀ। ਹੁਣ ਜਿਹੜਾ ਡਿਪਟੀ ਕਮਿਸ਼ਨਰ ਦੇ ਥੱਲੇ ਬਣਾਈ ਗਈ ਹੈ, ਉਹ ਤਾਂ ਸਿੱਧਾ ਹੀ ਹੋਮ ਮਿਨਿਸਟਰ ਦੇ, ਚੀਫ ਮਿਨਿਸਟਰ ਦੇ ਥੱਲੇ ਰੋਜ਼ ਕੰਮ ਕਰਦੇ ਆ। ਤੁਸੀਂ ਦੇਖਿਆ ਕਿ ਇਹਨਾਂ ਦਾ ਇੱਕੋ ਇੱਕ ਸੋਚ ਰਹੀ ਹੈ ਕਾਂਗਰਸ ਪਾਰਟੀ ਦੀ, ਹਰ ਇਸ਼ੂ ਤੇ ਸਿਆਸਤ ਕਰਨੀ।
ਆਹ ਸਮਾਂ ਸਿਆਸਤ ਕਰਨ ਦਾ ਨਹੀਂ। ਇਸ ਕਰਕੇ ਮੈਂ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਸਿੱਖ ਪੰਥ ਕਿਤੇ ਬਰਦਾਸ਼ਤ ਨਹੀਂ ਕਰੂਗਾ ਕਿ ਜੇ ਤੁਸੀਂ ਸਿਆਸਤ ਕੀਤੀ ਤੇ ਦੋਸ਼ੀ ਨਾ ਫੜੇ ਗਏ।
ਸਰਕਾਰ ਦੀ ਮਨਸ਼ਾ ਤੇ ਸਵਾਲ ਹੈ ਕਿ ਸਰਕਾਰ ਜਿਹੜੀ ਹੈ, ਬੇਅਦਬੀ ਦਾ ਜਿਹੜਾ ਵੀ ਮਾਮਲਾ ਹੋਇਆ ਹੈ, ਉਹਦੀ ਮਨਸ਼ਾ ਤੇ ਸਵਾਲ ਹੈ, ਇਸੇ ਕਰਕੇ ਐਸਆਈਟੀ ਬਣਾਈ ਹੈ।
ਅਸੀਂ ਕਮੇਟੀ ਬਣਾਈ ਹੈ, ਐਸਜੀਪੀਸੀ ਨੇ ਕਮੇਟੀ ਬਣਾਈ ਹੈ, ਕਿਉਂਕਿ ਜੋ ਅਸੀਂ ਰੁਖ ਦੇਖਿਆ ਸਰਕਾਰ ਦਾ, 4 ਦਿਨ ਹੋ ਗਏ ਗੁਟਕਾ ਸਾਹਿਬ ਦੀ ਬੇਅਦਬੀ ਹੋਏ ਤੇ ਪਾਵਨ ਸਰੋਵਰ ਵਿੱਚ ਉੱਥੇ ਉਹਨਾਂ ਨੂੰ ਸਿੱਟਿਆ ਗਿਆ ਤੇ ਕਾਂਗਰਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਫੜਾ ਵੀ ਦਿੱਤਾ, ਪੁਲਿਸ ਨੇ ਹਲੇ ਤੱਕ ਨਹੀਂ ਪਤਾ ਕਰਾਇਆ। ਅੱਜ ਦੇਖ ਲਓ, 10 ਦਿਨ ਦੇ ਤਕਰੀਬਨ ਹੋ ਗਏ ਹੈ। ਸੋ ਜੇ ਪੁਲਿਸ ਦੀ ਆਹ ਹਾਲਤ ਹੈ ਕਿ ਜਿਹੜੇ ਦੋਸ਼ੀਆਂ ਨੂੰ ਤੁਸੀਂ, ਜੇ ਫੜੇ ਹੋਏ ਦੋਸ਼ੀਆਂ ਨੂੰ ਤੁਸੀਂ ਪਤਾ ਨਹੀਂ ਕਰਾ ਸਕਦੇ, ਤੇ ਉਹਨਾਂ ਨਾ ਪਤਾ ਕਰਾਉਣ ਕਰਕੇ ਹੀ ਅਗਲੇ 4 ਦਿਨ ਬਾਅਦ ਹੋਇਆ। ਮੈਂ ਇੰਨਾ ਕਹਿਣਾ ਚਾਹਣਾ, Punjab ਬਾਰਡਰ ਸੂਬਾ ਹੈ, Punjab ਅਮਨ ਸ਼ਾਂਤੀ ਪ੍ਰਸਤ ਸੂਬਾ ਹੈ, Punjab ਗੁਰੂ ਸਾਹਿਬਾਨ ਆ ਜਿਹੜੀ ਪਵਿੱਤਰ ਸਥਾਨ ਦਰਬਾਰ ਸਾਹਿਬ ਬੈਠੇ ਆ, ਆਪਣੇ ਗੁਰੂ ਸਾਹਿਬਾਨ ਨੇ ਸਾਰੇ ਸੰਸਾਰ ਦੇ ਭਲੇ ਦੀ ਗੱਲ ਕੀਤੀ ਹੈ, ਸਰਬੱਤ ਦੇ ਭਲੇ ਦੀ। ਆ ਉਹ ਪਵਿੱਤਰ ਜਗ੍ਹਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ। ਸੋ ਜਿਹੜੀ ਆ ਸਾਜ਼ਿਸ਼ ਚੱਲੀ ਹੈ, ਆ ਇੱਕ ਸਾਜ਼ਿਸ਼ ਚੱਲੀ ਹੈ ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਚੱਲੀ ਹੈ, ਤੇ ਜਿਹੜਾ ਸਿੱਖ ਪੰਥ ਇਹ ਜਿਹੀ ਘਿਨਾਉਣੀ ਹਰਕਤ ਨੂੰ ਕਿਤੇ ਬਰਦਾਸ਼ਤ ਨਹੀਂ ਕਰੇਗਾ। ਤੇ ਮੈਂ ਉਹੀ ਬੇਨਤੀ ਕਰਨਾ ਚਾਹਣਾ Punjab ਸਰਕਾਰ ਨੂੰ, ਪਿਛਲੇ 5 ਸਾਲ ਤੁਸੀਂ ਸਿਆਸਤ ਕੀਤੀ, ਐਤਕੀਂ ਸਿਆਸਤ ਕਰੋਗੇ, ਪੰਥ ਤੁਹਾਨੂੰ ਬਖਸ਼ੂਗਾ ਨਹੀਂ।
That before 2014, lynching was not the word in society. After 2014, lynching word all of a sudden came. He tried to concern with Golden Temple incident.
ਸੀ ਰਾਹੁਲ ਗਾਂਧੀ ਇੱਕ ਉਸ ਪਰਿਵਾਰ ਦਾ ਜੀ ਹੈ ਜਿਹਨੇ ਟੈਂਕਾਂ ਤੋਪਾਂ ਨਾਲ